ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬ ਦੇ ਵਿੱਚ ਰਹਿਣ ਵਾਲੀ ਹਾਂ। ਮੇਰਾ ਨਾਮ ਹਿਮਾਨੀ ਹੈ। ਮੈਂ ਰਾਏਪੁਰਾ ਤੋਂ ਬਿਲੋਂਗ ਕਰਦੀ ਹਾਂ। ਜਦੋਂ ਦੀ ਪੰਜਾਬ ਦੇ ਵਿੱਚ ਸਰਦਾਰ bhagwant mann ਜੀ ਦੀ ਸਰਕਾਰ ਆਈ ਹੈ, ਉਦੋਂ ਦੇ ਲੋਕਾਂ ਨੂੰ ਬਹੁਤ ਸੁਵਿਧਾਵਾਂ ਮਿਲ ਰਹੀਆਂ ਨੇ। ਜਿਸ ਤਰ੍ਹਾਂ ਕਿ ਪਹਿਲਾਂ ਬਿਜਲੀ ਦੇ ਹੀ ਲੈ ਲਓ, ਬਿਜਲੀ ਹਰ ਘਰ ਦੇ ਵਿੱਚ ਹੁਣ ਬਿੱਲ ਜ਼ੀਰੋ ਆਉਣ ਲੱਗ ਗਿਆ ਹੈ। ਜਿਸ ਤਰ੍ਹਾਂ ਕਿ ਲੋਕਾਂ ਦੇ ਘਰ ਮਿਨੀਮਮ ਚਾਰ ਪੰਜ ਹਜ਼ਾਰ ਦਾ ਤਾਂ ਹਰ ਘਰ ਦੇ ਵਿੱਚ ਬਿੱਲ ਆਉਂਦਾ ਹੀ ਸੀਗਾ, ਲੋਕਾਂ ਨੂੰ ਉਹ ਸੇਵ ਹੋਣਾ ਸ਼ੁਰੂ ਹੋ ਗਿਆ। ਬਿਜਲੀ ਦੇ ਬਿੱਲਾਂ ਦੀ ਦਿੱਕਤ ਕਰਕੇ ਮੈਂ ਬੜੀ ਪਰੇਸ਼ਾਨ ਹੁੰਦੀ ਸੀ ਅਤੇ ਹੱਥ ਦੀ ਮਸ਼ੀਨ ਹੀ ਚਲਾਉਂਦੀ ਸੀ। ਜਦੋਂ ਦੀ ਆਪਣੀ ਸਰਕਾਰ ਬਣੀ ਹੈ ਤਾਂ ਮੈਂ ਉਦੋਂ ਮੋਟਰ ਵਾਲੀ ਮਸ਼ੀਨ ਚਲਾਉਣੀ ਸ਼ੁਰੂ ਕਰਤੀ ਇਲੈਕਟ੍ਰੋਨਿਕ, ਤਾਂ ਉਹਦੇ ਨਾਲ ਮੈਨੂੰ ਬਹੁਤ ਸੁੱਖ ਮਿਲਿਆ। ਮੇਰੇ ਘਰ ਦੇ ਵਿੱਚ ਫਰਿੱਜ ਵੀ ਚੱਲਦੀ ਹੈ, ਪੱਖੇ ਵੀ ਚੱਲਦੇ ਨੇ, ਪ੍ਰੈਸ ਦਾ ਵੀ ਅਸੀਂ ਯੂਜ਼ ਕਰਦੇ ਹਾਂ, ਇਲੈਕਟ੍ਰੋਨਿਕ ਮਸ਼ੀਨ ਜਿਹੜੀ ਹੈ ਕਿ ਮੇਰੀ ਵਾਸ਼ਿੰਗ ਮਸ਼ੀਨ ਹੈ ਉਹ ਵੀ ਚੱਲਦੀ ਹੈ। ਫਿਲਹਾਲ ਇਸ ਟਾਈਮ ਤੱਕ ਤਾਂ ਮੇਰਾ ਬਿੱਲ ਜ਼ੀਰੋ ਆ ਰਿਹਾ। ਉਹ ਹੁਣ ਸੇਵਿੰਗ ਹੋਣੀ ਸ਼ੁਰੂ ਹੋ ਗਈ ਹੈ, ਬੱਚਿਆਂ ਦਾ ਸੁੱਖ ਬਣੇਗਾ। ਇਹ ਗਰੀਬ ਵਾਸਤੇ ਤਾਂ ਬਹੁਤ ਹੀ ਅੱਛਾ ਉਪਰਾਲਾ ਹੋਇਆ ਇਸ ਚੀਜ਼ ਦੇ ਬਾਰੇ। ਜਦੋਂ ਵੀ ਲਾਈਟ ਚਲੀ ਜਾਣੀ ਤਾਂ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਣੀ, ਇਨਵੈਟਰ ਵੀ ਸਾਥ ਨਹੀਂ ਦਿੰਦੇ ਸੀਗੇ, ਕੱਟ ਇੰਨਾ ਲੰਮਾ ਹੁੰਦਾ ਸੀਗਾ, ਤਾਂ ਉਸ ਕੱਟ ਤੋਂ ਵੀ ਲੋਕਾਂ ਨੂੰ ਕਾਫੀ ਰਿਲੈਕਸ ਹੋਇਆ। ਹੁਣ ਬਿਜਲੀ ਹਰ ਟਾਈਮ ਹੀ ਰਹਿੰਦੀ ਹੈ, ਕਦੇ ਦਿੱਕਤ ਨਹੀਂ ਆਈ। ਹੁਣ ਜਦੋਂ ਦੀ ਪੰਜਾਬ ਸਰਕਾਰ ਦੇ ਵਿੱਚ bhagwant mann ਜੀ ਦੀ ਆਈ ਹੈ, ਬਿਜਲੀ ਤਾਂ ਸਭ ਤੋਂ ਵੱਡਾ ਹੀ ਪਹਿਲਾ ਕਦਮ ਉਠਾਉਣਾ bhagwant mann ਜੀ ਲਈ ਬਹੁਤ ਅੱਛਾ ਹੈ ਇਹ। ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਇਹਨਾਂ ਉਪਰਾਲਿਆਂ ਕਰਕੇ ਬਹੁਤ ਧੰਨਵਾਦ ਕਰਦੀ ਹਾਂ।